ਜਿਹੜੀ ਇਹ ਸ਼ਰਾਬ ਫੈਕਟਰੀ ਵਾਲੀ ਦੀਆਂ ਤਾਰਾਂ ਇਹਨਾਂ ਦੀਆਂ ਰਾਘਵ ਚੱਡੇ ਨਾਲ, ਕੇਜਰੀਵਾਲ ਨਾਲ, ਇਹਨਾਂ ਨਾਲ ਜੁੜੀਆਂ ਹੋਈਆਂ, ਤਾਂ ਕਰਕੇ ਫੈਕਟਰੀ ਬੰਦ ਨਹੀਂ ਕਰ ਰਹੇ।
ਭਾਈ amritpal singh ਹੁਣਾਂ ਨੇ ਇੱਥੇ ਕਾਗਜ਼ ਭਰਿਆ ਤਾਂ ਬੜੀ ਚਰਚਾ ਵਿੱਚ ਆ।
ਹਾਂਜੀ, ਭਾਈ amritpal singh ਜੀ ਸਾਡੇ, ਮੈਂ ਤੁਹਾਨੂੰ ਦੱਸਾਂ ਜੀ, ਵੀ ਤਿੰਨ ਵਾਰੀ ਆਏ ਨੇ।
ਸਿਆਸੀ ਪਾਰਟੀ ਨੇ ਕੋਈ ਆਜ਼ਾਦ ਖੜਾ ਜਾਂ ਕੋਈ ਹੋਰ ਬੰਦਾ, ਉਹਦਾ ਕੋਈ ਸਮਰਥਨ ਕੀਤਾ ਜਾ ਸਕਦਾ।
ਸਾਡੀ ਜਿਹੜੀ ਲੜਾਈ ਹੈ ਨਾ, ਸਾਡੀ ਲੜਾਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਧਰਤੀ ਮਾਂ ਦੀ ਪਾਣੀ ਦੀ ਸਾਡੀ ਲੜਾਈ, ਆਉਣ ਵਾਲੀ ਹੋਂਦ ਦੀ ਲੜਾਈ ਆ।
ਤੇ ਤੁਸੀਂ ਅੱਛਾ ਬੋਰਡ ਵੀ ਲਾਇਆ ਵੀ ਸਿਆ- ਕੋਈ ਵੀ ਸਿਆਸੀ ਪਾਰਟੀ ਇੱਥੇ ਨਾ ਆਵੇ।
ਜੀ।
ਤੋਂ ਪਹਿਲਾਂ ਤਾਂ ਲੀਡਰ ਬੜੇ ਆਉਂਦੇ ਰਹੇ ਨੇ, ਖਹਿਰਾ ਸਾਹਿਬ ਵੀ ਆਏ ਨੇ, ਹੋਰ ਲੀਡਰ ਵੀ ਆਏ ਨੇ, ਪਰ ਹੁਣ ਤੁਸੀਂ ਇਹ ਸਿਆਸੀ ਪਾਰਟੀਆਂ ਤੋਂ ਇੰਨਾ ਮੋਹ ਭੰਗ ਕਿਉਂ ਆ?
ਜਦੋਂ ਤੁਹਾਡੀ ਲੋੜ ਸੀ ਉਦੋਂ ਸਾਡੇ ਨਾਲ ਖੜੇ ਨਹੀਂ, ਅੱਜ ਤੁਸੀਂ ਆਪਦੀਆਂ ਰੋਟੀਆਂ ਸੇਕਣ ਦੇ ਮਾਰੇ ਤੇ ਤੁਸੀਂ ਅੱਜ ਸਾਡਾ ਸਾਂਝੇ ਮੋਰਚੇ ਦਾ ਨਾਂ ਵਰਤੋਗੇ, ਨਾ ਇੱਥੇ ਆਉਣ, ਅਸੀਂ ਤਾਂ ਬਾਈਕਾਟ ਕੀਤਾ ਹੋਇਆ ਜੀ। ਆਹ ਸਾਡੇ ਬਜ਼ੁਰਗ ਅਸੀਂ ਬੈਠੇ ਆ ਸਾਰੇ, ਅਸੀਂ ਉਹਨਾਂ ਤਿੱਕਰ ਬੈਠੇ ਰਵਾਂਗੇ ਜਿੰਨਾ ਤਿੱਕਰ ਇਹ ਫੈਕਟਰੀ ਬੰਦ ਨਹੀਂ ਹੁੰਦੀਗੀ।
V nine Punjabi ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਜੀਰੇ, ਜਿੱਥੇ ਬਹੁਤ ਚਰਚਿਤ ਜਿਹੜਾ ਮੋਰਚਾ ਲੱਗਾ ਰਿਹਾ ਸ਼ਰਾਬ ਫੈਕਟਰੀ ਨੂੰ ਬੰਦ ਕਰਨ ਦੇ ਲਈ, ਜਿਹਨੇ ਆਸੇ-ਪਾਸੇ ਵਾਤਾਵਰਨ ਦਾ ਬਹੁਤ ਨੁਕਸਾਨ ਕੀਤਾ। ਇੱਕ ਐਗਜ਼ਾਮਪਲ ਵੀ ਆ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਲੋਕ ਵਾਤਾਵਰਨ ਨੂੰ ਲੈ ਕੇ ਇੰਨੇ ਵੀ ਅਣਗੌਲ ਨਹੀਂ ਕਿ ਜੋ ਮਰਜ਼ੀ ਹੋਈ ਜਾਵੇ ਉੱਠਣਗੇ ਨਹੀਂ। ਇਹ ਮੋਰਚਾ ਐਗਜ਼ਾਮਪਲ ਹੈ ਜਿਹਨੂੰ ਲਗਭਗ ਦੋ ਸਾਲ ਹੋਣ ਵਾਲੇ ਇਸ ਮੋਰਚੇ ਨੂੰ, ਤੇ ਅੱਜ ਗੱਲਬਾਤ ਕਰਾਂਗੇ ਇਸ ਦੇ ਸੰਬੰਧੀ। ਮੇਰੇ ਨਾਲ ਰੋਮਨ ਬਰਾੜ ਨੇ ਇਸ ਵਕਤ, ਜੋ ਅਦਾਲਤਾਂ ਦੇ ਵਿੱਚ ਜਾ ਕੇ, ਕਿਉਂਕਿ ਫੈਕਟਰੀ ਤਾਂ ਬੰਦ ਹੋ ਚੁੱਕੀ ਹੈ ਪਰ ਤਕਨੀਕੀ ਦਾਅ ਪੇਚ ਜਿਹੜੇ ਹੱਲੇ ਕਾਫੀ ਬਾਕੀ ਨੇ, ਜਿਹਨੂੰ ਲੈ ਕੇ ਮੋਰਚਾ ਹੱਲੇ ਵੀ ਚੱਲ ਰਿਹਾ। ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਗੱਲ ਹੱਲੇ ਕਿੱਥੇ ਖੜੀ ਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਧੰਨਵਾਦ ਤੇ ਸਵਾਗਤ।
ਧੰਨਵਾਦ ਜੀ ਤੁਹਾਡਾ ਵੀ ਐਨ ਨਾਈਨ ਮੀਡੀਆ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਜੀ
ਸਾਡੇ ਤੁਸੀਂ ਸਾਂਝਾ ਮੋਰਚਾ ਜੀਰਾ ਦੀ ਇੱਕ ਜਿਹੜੀ ਆਵਾਜ਼ ਬਣ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ
ਜੀ ਜਿਵੇਂ ਅਸੀਂ ਦੇਖਿਆ ਦੁਨੀਆ ਭਰ ਦੇ ਵਿੱਚ ਖਬਰਾਂ ਦੇਖੀਆਂ ਸਭ ਨੇ, ਇੱਥੇ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਰਹੇ ਆ, ਤੇ ਹਾਲੇ ਤੱਕ ਇਹ ਮੋਰਚਾ, ਕਿਉਂਕਿ ਫੈਕਟਰੀ ਤਾਂ ਬੰਦ ਹੋ ਗਈ ਸੀ, ਸੋ ਤੁਸੀਂ ਤਾਂ ਹੁਣ ਅਦਾਲਤਾਂ 'ਚ ਵੀ ਜਾਂਦੇ ਹੋ, ਸਾਰੇ ਤਕਨੀਕੀ ਦਾਅ ਪੇਚ ਸਾਨੂੰ ਥੋੜ੍ਹਾ ਸਮਝਾਓ ਕਿ ਗੱਲ ਅੜੀ ਕਿੱਥੇ ਗਿਆ।
ਜੀ। ਜੀ ਬਾਈ ਜੀ, ਜਿਹੜਾ ਇਹ ਮੋਰਚਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਚੌਵੀ ਜੁਲਾਈ ਵੀਹ ਸੌ ਬਾਈ ਤੋਂ ਚੱਲਿਆ ਜੀ, ਤੇ ਅਸੀਂ ਪਹਿਲੇ ਦਿਨ ਤੋਂ ਅਸੀਂ ਇੱਥੇ ਇੱਕ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਬੈਠੇ ਸੀ ਕਿ ਜਿੰਨਾ ਤੱਕ ਇਹ ਫੈਕਟਰੀ ਬੰਦ ਨਹੀਂ ਹੁੰਦੀ ਤੇ ਅਸੀਂ ਉੱਠਾਂਗੇ ਨਹੀਂ।
ਜੀ
ਸਾਡੇ ਪਿੰਡ ਭਗਤ ਬਾਬਾ ਦੁਨੀ ਚੰਦ ਜੀ ਦੇ ਪਾਵਨ ਸਥਾਨਾਂ ਤੋਂ ਇਹ ਮੋਰਚਾ ਚੱਲਿਆ ਜੀ।
ਹੂੰ
ਤੇ ਬਈ ਦਾਅ ਪੇਚ ਇਹ ਅੜਿਆ ਵੀ ਮੁੱਖ ਮੰਤਰੀ ਸਾਹਿਬ ਨੇ ਇਕੱਲਾ ਬਿਆਨ ਦਿੱਤਾ, ਬਿਆਨ ਦਿੱਤਾ ਮੁੱਖ ਮੰਤਰੀ ਸਾਹਿਬ ਤੇ ਸਾਨੂੰ ਉਹਨਾਂ ਦੀ ਗੱਲਾਂ ਤੇ ਯਕੀਨ ਨਹੀਂ ਹੈਗਾ, ਉਹ ਕੀ ਪਤਾ ਉਹ ਕਦੋਂ ਬਿਆਨ ਨੂੰ ਉਹ ਪਲਟੀ ਮਾਰ ਜਾਣ।
ਹੂੰ
ਲਿਖਤੀ ਰੂਪ ਦੇ ਵਿੱਚ ਕੋਈ ਵੀ ਹਾਲੇ ਤੱਕ ਸ਼ਰਾਬ ਫੈਕਟਰੀ ਬੰਦ ਨਹੀਂ ਕੀਤੀ।
ਜੀ।
ਜਿਹੜੇ ਤਰੀਕੇ ਨਾਲ ਅਸੀਂ ਕਹਿ ਰਹੇ ਹਾਂ, ਹੁਣ ਦੇਖੋ ਜੀ, ਛੇ ਤੋਂ ਸੱਤ ਰਿਪੋਰਟਾਂ ਆ ਗਈਆਂ ਇਸ ਫੈਕਟਰੀ ਦੇ ਖਿਲਾਫ, ਪਰ ਇੱਕ ਹੀ ਰਿਪੋਰਟ ਸਾਨੂੰ ਇਹ ਜਿਹੜੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ, ਉਹ ਰਿਪੋਰਟ ਇੱਕ ਕਰਕੇ ਗਏ ਸੀ, ਉਹ ਫੈਕਟਰੀ ਦੇ ਹੱਕ ਵਿੱਚ ਭੁਗਤ ਕੇ ਗਏ ਸੀਗੇ। ਪਰ ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਈ ਆ, ਉਹਨੇ ਉਨੱਤੀ ਸੈਂਪਲ ਕੀਤੇ, ਉਨੱਤੀ ਦੇ ਉਨੱਤੀ ਸੈਂਪਲ ਹੀ ਫੇਲ ਆ, ਜਿਹਦੇ ਵਿੱਚ ਸਾਡੇ ਪਾਣੀ ਦੇ ਵਿੱਚ ਸਿਲਵਰ ਪੋਟਾਸ਼ੀਅਮ ਸਾਈਨਾਈਡ ਆਇਆ, ਆਰਸਨਿਕ ਆਇਆ, ਲੈਡ ਆਈ ਆ, ਮਰਕਰੀ ਆਈ ਆ, ਇਦਾਂ ਦੇ ਹੈਵੀ ਧਾਤੂ ਬਹੁਤ ਜ਼ਿਆਦਾ ਆਈਆਂ ਨੇ। ਪਰ ਪੰਜਾਬ ਸਰਕਾਰ ਕਹਿ ਰਹੀ ਆ ਵੀ ਅਸੀਂ ਫੈਕਟਰੀ ਬੰਦ ਕਰ ਰਹੇ ਆ ਵੀ ਇਹਨਾਂ ਨੇ ਲੌਗ ਬੁੱਕ ਨਹੀਂ ਬਣਾਈ, ਇਹਨਾਂ ਨੇ ਦਰਖਤ ਨਹੀਂ ਲਾਏ, ਇਹਨਾਂ ਨੇ ਮਤਲਬ ਆਪਣੇ ਮੈਡੀਕਲ ਨਹੀਂ ਹੈਗਾ ਇਹਨਾਂ ਕੋਲੇ, ਤਾਂ ਕਰਕੇ ਅਸੀਂ ਫੈਕਟਰੀ ਬੰਦ ਕਰ ਰਹੇ ਹਾਂ। ਪਰ ਅਸੀਂ ਕਹਿੰਦੇ ਆ ਜਿਹੜੇ ਤਰੀਕੇ ਨਾਲ ਅਸੀਂ ਕਹਿੰਦੇ ਆ ਉਸ ਤਰੀਕੇ ਨਾਲ ਇਹ ਫੈਕਟਰੀ ਬੰਦ ਨਹੀਂ ਕਰ ਰਹੇਗੀ। ਪੰਜਾਬ ਸਰਕਾਰ ਜਾਣ ਕੇ ਇੱਕ ਮੋਰੀ ਰੱਖ ਰਹੀ ਆ ਵੀ ਉਧਰੋਂ ਇਹ ਫੈਕਟਰੀ ਵਾਲੇ ਬਚ ਸਕਣ।
ਹੂੰ
ਪੰਜਾਬ ਸਰਕਾਰ ਕਿਉਂਕਿ ਵੀਰੇ ਇਹ ਜਿਹੜੀ ਸ਼ਰਾਬ ਫੈਕਟਰੀ ਆ, ਇਹ ਦੀਪ ਮਲਹੋਤਰੇ ਦੀ ਆਪਣੇ ਕੇਜਰੀਵਾਲ ਨਾਲ ਸਾਂਝ ਆ ਪੁਰਾਣੀ, ਛੇ ਇਹਨੂੰ ਮਤਲਬ ਕੇਜਰੀਵਾਲ ਨਾਲ ਸਾਂਝ ਆ ਪੁਰਾਣੀ, ਜਿਹੜੇ ਕਿ ਨਿਊ ਐਕਸਾਈਜ਼ ਪਾਲਿਸੀ ਹੋਈ ਆ, ਘੁਟਾਲਾ ਹੋਇਆ, ਗਬਨ ਹੋਇਆ, ਉਹਦੇ ਵਿੱਚ ਕੇਜਰੀਵਾਲ ਦੇ ਨਾਲ ਨਾਲ ਦੀਪ ਮਲਹੋਤਰੇ ਦਾ ਮੁੰਡਾ ਵੀ ਜੇਲ੍ਹ ਵਿੱਚ ਜਾ ਕੇ ਆਇਆ, ਜਿਹੜਾ ਹੁਣ ਜ਼ਮਾਨਤ ਤੇ ਬਾਹਰ ਆ। ਅਸੀਂ ਸਮਝਦੇ ਹਾਂ ਕਿ ਜਿਹੜੀ ਇਹ ਸ਼ਰਾਬ ਫੈਕਟਰੀ ਵਾਲੀ ਦੀਆਂ ਤਾਰਾਂ ਇਹਨਾਂ ਦੀਆਂ ਰਾਘਵ ਚੱਡੇ ਨਾਲ, ਕੇਜਰੀਵਾਲ ਨਾਲ, ਇਹਨਾਂ ਨਾਲ ਜੁੜੀਆਂ ਹੋਈਆਂ, ਤਾਂ ਕਰਕੇ ਫੈਕਟਰੀ ਬੰਦ ਨਹੀਂ ਕਰ ਰਹੇ।
ਹੂੰ
ਪਰ ਆ ਸਾਡੇ ਬਜ਼ੁਰਗ ਅਸੀਂ ਬੈਠੇ ਆ ਸਾਰੇ, ਅਸੀਂ ਉਹਨਾਂ ਤਿੱਕਰ ਬੈਠੇ ਰਵਾਂਗੇ ਜਿੰਨਾ ਤਿੱਕਰ ਇਹ ਫੈਕਟਰੀ ਬੰਦ ਨਹੀਂ ਹੁੰਦੀਗੀ। ਹੁਣ ਵੀਹ ਤਰੀਕ ਨੂੰ ਸਾਡੀ ਐਨ ਜੀ ਟੀ ਦੇ ਵਿੱਚ ਤਰੀਕ ਆ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਪੰਜਾਬ ਸਰਕਾਰ ਦਾ ਕੋਈ ਵੀ ਐਡਵੋਕੇਟ ਜਨਰਲ ਨਾ ਤਾਂ ਹਾਈ ਕੋਰਟ ਦੇ ਵਿੱਚ ਪੱਖ ਰੱਖ ਰਿਹਾ, ਨਾ ਹੀ ਐਨ ਜੀ ਟੀ ਦੇ ਵਿੱਚ ਪੱਖ ਰੱਖ ਰਿਹਾ ਅਤੇ ਨਾ ਹੀ ਫੈਕਟਰੀ ਦੇ ਉੱਤੇ ਕ੍ਰਿਮੀਨਲ ਕੇਸ ਹੋਇਆ।
ਜੀ
ਪਿਛਲੇ ਸਾਲ ਜੂਨ ਦੇ ਵਿੱਚ ਫੈਕਟਰੀ ਦੇ ਉੱਤੇ ਕੇਸ ਹੋਇਆ ਸੀਗਾ, ਪਰ ਵੀਹ ਤਰੀਕਾਂ ਪੈਣ ਦੇ ਬਾਵਜੂਦ ਅੱਜ ਤੱਕ ਪੰਜਾਬ ਸਰਕਾਰ ਪਾਰਟੀ ਤੇ ਪੰਜਾਬ ਸਰਕਾਰ ਮਲਹੋਤਰਿਆਂ ਨੂੰ ਸੰਮਣ ਨਹੀਂ ਦੇ ਸਕੀ।
ਜੀ।
ਅਸੀਂ ਵੀਰੇ ਇਹ ਸਾਡੀ ਜਿਹੜੀ ਲੜਾਈ ਹੈ ਨਾ, ਸਾਡੀ ਲੜਾਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਧਰਤੀ ਮਾਂ ਦੀ ਪਾਣੀ ਦੀ ਸਾਡੀ ਲੜਾਈ, ਆਉਣ ਵਾਲੀ ਹੋਂਦ ਦੀ ਲੜਾਈ ਆ, ਸਾਡੇ ਜਿਹੜੇ ਬੱਚਿਆਂ ਦੇ ਭਵਿੱਖ ਦੀ ਲੜਾਈ ਆ। ਸਾਡੇ ਨਾਲ ਰਟੌਰ ਰੋਈ ਪਿੰਡ ਆ, ਇੱਧਰ ਮਨਸੂਰਵਾਲ ਪਿੰਡ ਆ। ਰਟੌਰ ਰੋਈ ਦੇ ਵਿੱਚ ਇੱਕ ਮਜ਼੍ਹਬੀ ਸਿੱਖ ਪਰਿਵਾਰ ਦਾ, ਗਰੀਬ ਪਰਿਵਾਰ ਦਾ ਬੱਚਾ ਪੰਦਰਾਂ ਸਾਲਾਂ ਦਾ, ਹੁਣ ਦੋ ਕੁ ਮਹੀਨੇ ਹੋ ਗਏ ਆ, ਉਹਦੀ ਗੁਰਦੇ ਫੇਲ ਹੋਣ ਦੇ ਨਾਲ ਡੈਥ ਹੋ ਗਈ।
ਜੀ।
ਸਾਡੇ ਕੈਂਸਰ ਆ, ਸਾਡੇ ਪਿੰਡਾਂ ਦੇ ਵਿੱਚ ਚਮੜੀ ਰੋਗ ਆ, ਸਾਡੇ ਪਿੰਡਾਂ ਦੇ ਵਿੱਚ ਲੀਵਰ ਦੇ ਰੋਗ ਆ, ਪੇਟ ਦੇ ਰੋਗ ਆ। ਸਾਡੇ ਸਰਕਾਰ ਨੇ ਹਾਲੇ ਤੱਕ ਡਿਊਟੀ ਨਹੀਂ ਸਮਝੀ ਵੀ ਇੱਥੇ ਕੋਈ ਮੈਡੀਕਲ ਟੀਮ ਭੇਜੀ ਜਾਵੇ, ਇਹ ਪਿੰਡਾਂ ਦਾ ਸਰਵੇਖਣ ਹੋਵੇ, ਇਹ ਪਿੰਡਾਂ ਦੇ ਵਿੱਚ ਮਤਲਬ ਕੋਈ ਪਾਣੀ ਦੀ ਸਹੂਲਤ ਚੰਗੀ ਦਿੱਤੀ ਜਾਵੇ। ਕੋਈ ਨਹੀਂ, ਸਰਕਾਰ ਬਸ ਇਕੱਲੀ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਆ। ਜਿਹੜੇ ਮੁੱਖ ਮੰਤਰੀ ਸਾਹਿਬ ਆ ਉਹਨਾਂ ਦਾ ਇਕੱਲਾ ਬਿਆਨ ਆ, ਉਹ ਬਿਆਨ ਉਹਨਾਂ ਨੇ ਦਿੱਤਾ, ਪਰ ਇਹ ਅਸੀਂ ਉਹਨਾਂ ਤੱਕ ਨਹੀਂ ਉੱਠਾਂਗੇ ਜਿੰਨਾ ਤੱਕ ਇਹ ਲਿਖਤੀ ਰੂਪ ਦੇ ਵਿੱਚ ਨਹੀਂ ਦਿੰਦੇ ਸਾਨੂੰ। ਜੀ
ਇਹ ਤੁਸੀਂ ਅੱਜ ਆਹ ਬੋਰਡ ਵੀ ਲਾਇਆ ਵੀ ਸਿਆ- ਕੋਈ ਵੀ ਸਿਆਸੀ ਪਾਰਟੀ ਇੱਥੇ ਨਾ ਆਵੇ।
ਜੀ
ਤੋਂ ਪਹਿਲਾਂ ਤਾਂ ਲੀਡਰ ਬੜੇ ਆਉਂਦੇ ਰਹੇ ਨੇ, ਖਹਿਰਾ ਸਾਹਿਬ ਵੀ ਆਏ ਨੇ, ਹੋਰ ਲੀਡਰ ਵੀ ਆਏ ਨੇ, ਪਰ ਹੁਣ ਤੁਸੀਂ ਇਹ ਸਿਆਸੀ ਪਾਰਟੀਆਂ ਤੋਂ ਇੰਨਾ ਮੋਹ ਭੰਗ ਕਿਉਂ ਆ?
ਬਾਈ ਜੀ, ਪਹਿਲੀ ਗੱਲ ਤਾਂ ਜਿਹੜੇ ਵੀ ਤੁਸੀਂ ਖਹਿਰਾ ਸਾਹਿਬ ਦੀ ਗੱਲ ਕੀਤੀ ਹੈ, ਖਹਿਰਾ ਸਾਹਿਬ ਉੱਥੇ ਆਏ ਸੀ, ਹਾਂ ਠੀਕ ਆ, ਅਸੀਂ ਮੰਨਦੇ, ਧੰਨਵਾਦ ਉਹਨਾਂ ਦਾ, ਪਰ ਉਹਨਾਂ ਨੇ ਵੀ ਕੋਈ ਸਾਡੀ ਗੱਲ ਨਹੀਂ ਚੱਕੀ।
ਹੂੰ ਜੀ
ਐ ਆਪਣੇ ਨਰੇਸ਼ ਕਟਾਰੀਆ ਆਮ ਆਦਮੀ ਪਾਰਟੀ ਦੇ ਐਮਐਲਏ, ਉਹ ਤਿੰਨ ਵਾਰੀ ਆਏ ਸੀ, ਪਰ ਉਹ ਤਾਂ ਸਿੱਧਾ ਹੀ ਕਹਿ ਦਿੰਦੇ ਸੀ, ਭਰਾਵੋ ਮੇਰੇ ਪੱਲੇ ਕੱਖ ਨਹੀਂ ਹੈਗਾ, ਮੈਨੂੰ ਪੁੱਛਦੇ ਨਹੀਂ ਹੈਗੇ।
ਅੱਛਾ ਜੀ।
ਉਹ ਤਾਂ ਸਿੱਧਾ ਹੀ ਕਹਿ ਦਿੰਦੇ ਸੀ। ਅੱਜ ਤੱਕ ਕਿਸੇ ਵੀ ਸਿਆਸੀ ਲੀਡਰ ਨੇ ਸਾਡਾ ਸਾਂਝੇ ਮੋਰਚੇ ਜੀਰੇ ਤੇ ਸਾਥ ਨਹੀਂ ਦਿੱਤਾ। ਜੇ ਸਾਥ ਦਿੱਤਾ ਸਾਡਾ ਸਾਡਾ ਸਾਥ ਦਿੱਤਾ ਸਾਡੀਆਂ ਸਤਿਕਾਰਯੋਗ ਕਿਸਾਨ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਪੰਜਾਬ ਦਰਦੀ ਲੋਕਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਇਲਾਕੇ ਨੇ ਸਾਡਾ ਸਾਥ ਦਿੱਤਾ।
ਜੀ ਜੀ
ਦੋ ਸਾਲ ਹੋ ਗਏ ਆ ਬਜ਼ੁਰਗ ਆ ਇਹ ਪਿੰਡਾਂ ਦੇ ਵਿੱਚੋਂ ਤੁਰ ਤੁਰ ਕੇ ਅੱਜ ਵੀ ਪਹੁੰਚ ਰਹੇ ਆ। ਹਲੇ ਚਲੋ ਆਮਦ ਥੋੜੀ ਘੱਟ ਆ ਤੇ ਇਹ ਗਿਣਤੀ ਡੇਲੀ ਚਾਲੀ ਪੰਜਾਹ ਜਣੇ ਹੋ ਜਾਂਦੇ ਆ।
ਜੀ।
ਤੇ ਬਈ ਸਾਡਾ ਸਿਆਸੀ ਲੀਡਰਾਂ ਤੋਂ ਮੋਹ ਭੰਗ ਤਾਂ ਹੋਇਆ। ਸਿਆਸੀ ਲੀਡਰ ਆ ਜਿਹੜਾ ਆਪਾਂ ਇੱਕ ਇਹਨਾਂ ਨੂੰ ਚੁਣ ਕੇ ਜਮਾਤ ਭੇਜਦੇ ਆ, ਚਾਹੇ ਉਹ ਆਪਾਂ ਵਿਧਾਨ ਸਭਾ 'ਚ ਭੇਜਦੇ ਆ, ਚਾਹੇ ਆਪਾਂ ਉਹ ਰਾਜ ਸਭਾ 'ਚ ਜਾਂ ਲੋਕ ਸਭਾ 'ਚ ਭੇਜਦੇ ਆ, ਇਹ ਲੋਕਾਂ ਦੀ ਗੱਲ ਕਰਨੀ ਭੁੱਲ ਜਾਂਦੇ ਆ। ਇਹ ਵੋਟਾਂ ਜਦੋਂ ਇਲੈਕਸ਼ਨ ਆ, ਹੁਣ ਦੇਖੋ ਪੰਜਾਬ ਦਾ ਪਾਣੀ ਡੂੰਘਾ ਹੋ ਰਿਹਾ, ਕਿੰਨਾ ਡੂੰਘਾ ਹੋ ਰਿਹਾ, ਪੰਜਾਬ ਦਾ ਪੋਲਿਊਸ਼ਨ ਦੇ ਉੱਤੇ ਪੰਜਾਬ ਲੜ ਰਿਹਾ, ਪੰਜਾਬ ਦੇ ਵਿੱਚ ਕੈਂਸਰ ਟ੍ਰੇਨ ਆ, ਪੰਜਾਬ ਦੇ ਵਿੱਚ ਕੈਂਸਰ ਬੈਲਟ ਆ। ਹੁਣ ਤੁਸੀਂ ਛਿਆਸੀ ਲੀਡਰ ਆ, ਤੇਰਾਂ ਹਲਕੇ ਆ, ਤੇਰਾਂ ਵੀ ਹਲਕਿਆਂ ਦੇ ਵਿੱਚੋਂ ਕਿਸੇ ਨੇ ਵੀ ਪ੍ਰਦੂਸ਼ਣ ਦੇ ਉੱਤੇ ਕੋਈ ਮੈਨੀਫੈਸਟੋ ਹੈਗਾ ਇਹਨਾਂ ਦਾ? ਕੋਈ ਪ੍ਰਦੂਸ਼ਣ ਦੇ ਉੱਤੇ ਇਹਨਾਂ ਦੀ ਅੱਜ ਤੱਕ ਕੋਈ ਗੱਲ ਕੀਤੀ? ਪੰਜਾਬ ਦੇ ਪਾਣੀਆਂ ਦੀ ਗੱਲ ਕਿੱਧਰੀ ਕੀਤੀ? ਬਾਈ ਜੀ ਇੱਕ ਦੇਖੋ, ਪੰਜਾਬ ਦੇ ਜਿਹੜੇ ਅਸਲੀ ਮੁੱਦੇ ਆ, ਅਸਲੀ ਮੁੱਦਿਆਂ ਤੇ ਤਾਂ ਹੁਣ ਕੋਈ ਗੱਲ ਹੀ ਨਹੀਂ ਕਰ ਰਿਹਾ। ਉਹ ਕਹਿੰਦਾ ਉਹ ਚੰਗਾ ਨੀਗਾ, ਮੈਂ ਚੰਗਾ, ਦੂਜਾ ਕਹਿੰਦਾ ਉਹ ਮਾੜਾ, ਇਹਦੀ ਆਹ ਵੀਡੀਓ, ਉਹਦੀ ਆਹ ਚੀਜ਼ ਹੋ ਗਈ, ਉਹ ਆਹ ਚੀਜ਼ ਹੋ ਗਈ, ਬਸ ਇਸ ਚੀਜ਼ਾਂ 'ਚ ਉਲਝੇ ਪਏ ਆ। ਪਰ ਪੰਜਾਬ ਦੇ ਜਿਹੜੇ ਸਿਆਸੀ ਲੀਡਰ ਨੇ ਉਹ ਪੰਜਾਬ ਦੀ ਗੱਲ ਹੀ ਨਹੀਂ ਕਰ ਰਹੇ। ਨਾ ਤਾਂ ਪੰਜਾਬ ਦੇ ਵਿੱਚ ਕੋਈ ਕੈਂਸਰ ਦੀ ਗੱਲ ਕਰ ਰਹੇ ਆ, ਨਾ ਪਾਣੀ ਦੀ ਗੱਲ ਕਰ ਰਹੇ ਆ, ਨਾ ਨਸ਼ੇ ਦੀ ਗੱਲ ਕਰ ਰਹੇ ਆ। ਬਰਗਾੜੀ ਵਾਲਾ ਕਾਂਡ ਹੋਇਆ ਹਨਾ, ਬਰਗਾੜੀ ਬਹਿਬਲ ਕਾਂਡ ਜਿਹੜਾ ਹੋਇਆ ਸੀਗਾ, ਉਹ ਨਾ ਉਹਦੀ ਗੱਲ ਕਰ ਰਹੇ ਆ। ਇਹ ਬਾਨਵੇਂ ਮੂਰਤੀਆਂ ਆਮ ਆਦਮੀ ਦੀਆਂ, ਬਾਨਵੇਂ ਮੂਰਤੀਆਂ ਦੇ ਵਿੱਚੋਂ ਇੱਕ ਜਣਾ ਬੋਲਦਾ, ਪਰ ਉਹਨੂੰ ਵੀ ਦਬਾਇਆ ਜਾ ਰਿਹਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ। ਪਰ ਇਹ ਅਸੀਂ ਤੁਹਾਨੂੰ ਦੱਸਦੇ ਜੀ ਇਹਨਾਂ ਦਾ ਜੋ ਵੀ ਅਸੀਂ ਤਾਂ ਕਰਕੇ ਇਹਨਾਂ ਦਾ ਲੀਡਰਾਂ ਦਾ ਬਾਈਕਾਟ ਕੀਤਾ ਵੀ ਲੀਡਰ ਸਾਡੇ ਧਰਨੇ ਦੇ ਨਾਂ ਤੋਂ ਹੁਣ ਸਿਆਸੀ ਲੀਡਰ ਰੋਟੀਆਂ ਨਾ ਸੇਕਣ। ਜਦੋਂ ਤੁਹਾਡੀ ਲੋੜ ਸੀ ਉਦੋਂ ਸਾਡੇ ਨਾਲ ਖੜੇ ਨਹੀਂ, ਅੱਜ ਤੁਸੀਂ ਆਪਦੀਆਂ ਰੋਟੀਆਂ ਸੇਕਣ ਦੇ ਮਾਰੇ ਤੇ ਤੁਸੀਂ ਅੱਜ ਸਾਡਾ ਸਾਂਝੇ ਮੋਰਚੇ ਦਾ ਨਾਂ ਵਰਤੋਗੇ, ਨਾ ਇੱਥੇ ਆਉਣ, ਅਸੀਂ ਤਾਂ ਬਾਈਕਾਟ ਕੀਤਾ ਹੋਇਆ ਜੀ।
ਹੂੰ ਜੀ। ਮਤਲਬ ਹਾਲੇ ਤੱਕ ਆਏ ਵੀ ਤਾਂ ਤੁਸੀਂ ਕਾ ਆਇਓ ਵੀ ਨਾ।
ਨਾ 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 ਜੀ, ਜਦੋਂ ਸਾਡਾ ਬਾਈ ਜੀ ਦੇਖੋ ਅਸੀਂ ਮਾਣਯੋਗ ਹਾਈ ਕੋਰਟ ਦੇ ਵਿੱਚ ਅਸੀਂ ਖੁਦ ਜਾ ਰਹੇ ਹਾਂ, ਅਸੀਂ ਮਾਣਯੋਗ ਐਨਜੀਟੀ ਦੇ ਵਿੱਚ ਜਾ ਰਹੇ ਹਾਂ, ਕਿਸੇ ਵੀ ਸਿਆਸੀ ਲੀਡਰ ਨੇ ਸਾਡਾ ਸਾਥ ਹੀ ਨਹੀਂ ਦਿੱਤਾ।
ਜੀ ਜੀ ਜੀ।
ਸਿਆਸੀ ਲੀਡਰ ਨੇ, ਸਿਆਸੀ ਜਮਾਤ ਨੇ ਸਾਡਾ ਸਾਥ ਹੀ ਨਹੀਂ ਦਿੱਤਾ। ਜਦੋਂ ਸਾਡੇ ਤੇ ਇੰਨੀਆਂ ਭੀੜਾਂ ਪਈਆਂ ਤੁਸੀਂ ਉਦੋਂ ਸਾਡਾ ਸਾਥ ਨਹੀਂ ਦਿੱਤਾ, ਅੱਜ ਤੁਸੀਂ ਆਣ ਕੇ ਸਾਡੇ ਧਰਨੇ ਤੋਂ ਰੋਟੀ ਸੇਕੋਗੇ। ਅਸੀਂ ਫਿਰ ਇਹ ਸਾਰਾ ਬੈਠ ਕੇ ਅਸੀਂ ਗੱਲਬਾਤ ਕੀਤੀ, ਮੀਟਿੰਗ ਕੀਤੀ ਤੇ ਅਸੀਂ ਸਾਰੇ ਹੀ ਸਿਆਸੀ ਜਮਾਤ ਦਾ ਅਸੀਂ ਬਾਈਕਾਟ ਕੀਤਾ ਜੀ।
ਇਹ ਤੁਹਾਡਾ ਇੱਕ ਹਲਕਾ ਬਹੁਤ ਚਰਚਾ 'ਚ ਆ, ਕਿਉਂਕਿ Khadoor Sahib ਆ ਤੇ ਜਦੋਂ ਤੋਂ ਭਾਈ amritpal singh ਹੋਣਾ ਨੇ ਇੱਥੇ ਕਾਗਜ਼ ਭਰਿਆ ਤਾਂ ਬੜੀ ਚਰਚਾ ਵਿੱਚ ਆ, ਦੁਨੀਆ ਭਰ ਦਾ ਮੀਡੀਆ ਇੱਥੇ ਆ ਰਿਹਾ।
ਜੀ ਜੀ
ਤੇ ਉਹ ਇੱਥੇ ਪਹਿਲਾਂ ਮੈਨੂੰ ਲੱਗਦਾ ਉਹ ਵੀ ਆਉਂਦੇ ਰਹੇ ਨੇ ਇਸ ਮੋਰਚੇ ਵਿੱਚ।
ਹਾਂਜੀ, ਭਾਈ amritpal singh ਜੀ ਸਾਡੇ, ਮੈਂ ਤੁਹਾਨੂੰ ਦੱਸਾਂ ਜੀ, ਵੀ ਤਿੰਨ ਵਾਰੀ ਆਏ ਨੇ, ਤਿੰਨ ਵਾਰੀ ਆਏ ਨੇ ਸਾਡੇ ਬਾਈ, ਸਾਡੇ ਮੋਰਚੇ ਤੇ ਸਾਰੇ ਆਏ ਨੇ।
ਜੀ। ਹਾਂਜੀ।
ਸਾਡੇ ਭਾਈ amritpal singh ਜੀ ਵੀ ਆਏ ਨੇ, ਸਾਡੇ ਸਤਿਕਾਰਯੋਗ ਨੇ, ਕਿਸਾਨ ਜਥੇਬੰਦੀਆਂ ਆਈਆਂ ਨੇ, ਉਹਨਾਂ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ, ਕਿਉਂਕਿ ਪੰਜਾਬ ਦੇ ਕਿਹੜਾ ਬੰਦਾ ਜਿਹੜਾ ਇੱਥੇ ਨਹੀਂ ਆਇਆ, ਸਾਰੇ ਬੰਦੇ ਆਉਂਦੇ ਰਹੇ ਨੇ, ਜਿਹੜੇ ਪੰਜਾਬ ਦਰਦੀ ਲੋਕ ਆਉਂਦੇ ਰਹੇ ਨੇ ਜੀ।
ਹੂੰ ਹੂੰ ਤੇ ਉਹਨਾਂ ਚੋਂ ਹੁਣ ਜੇ ਕੋਈ ਇਲੈਕਸ਼ਨ 'ਚ ਖੜਾ ਤਾਂ ਗਾਂਹ ਜਾ ਕੇ ਕੋਈ ਵਿਚਾਰ ਹੋ ਸਕਦਾ ਵੀ ਚਲੋ ਜੇ ਸਿਆਸੀ ਪਾਰਟੀ ਨੇ ਕੋਈ ਆਜ਼ਾਦ ਖੜਾ ਜਾਂ ਕੋਈ ਹੋਰ ਬੰਦਾ, ਉਹਦਾ ਕੋਈ ਸਮਰਥਨ ਕੀਤਾ ਜਾ ਸਕਦਾ?
ਬਾਈ ਜੀ, ਪਹਿਲੀ ਗੱਲ ਤਾਂ ਜੀ ਸਾਡਾ ਜਿਹੜਾ ਮੋਰਚਾ, ਅਸੀਂ ਕੋਰਟਾਂ ਦੇ ਵਿੱਚ ਪਾਰਟੀ ਹੈਗੇ ਆ।
ਹੂੰ
ਜਿਹੜੇ ਕਿ ਮਲਹੋਤਰੇ ਆ, ਮਲਹੋਤਰੇ ਕਹਿ ਰਹੇ ਆ ਵੀ ਇਹ ਧਰਨਾ ਪੋਲੀਟੀਕਲ ਮੋਟੀਵੇਟਡ ਆ, ਪਰ ਅਸੀਂ ਪੋਲੀਟੀਕਲ ਮੋਟੀਵੇਟਡ ਨਹੀਂ ਹੈਗੇ। ਇਹ ਜਿਹੜਾ ਸਾਡਾ ਧਰਨਾ ਅਸੀਂ ਦੁਖੀ ਹੋਇਆਂ ਨੇ ਲਾਇਆ, ਅਸੀਂ ਸੰਤਾਪ ਹੰਢਾ ਰਹੇ ਸੀ, ਅਸੀਂ ਤਾਂ ਲਾਇਆ।
ਹੂੰ ਜੀ
ਅਸੀਂ ਮੋਰਚੇ ਵੱਲੋਂ ਕਿਸੇ ਵੀ ਪਾਰਟੀ ਦਾ, ਕਿਸੇ ਵੀ ਲੀਡਰ ਦਾ ਕੋਈ ਸਮਰਥਨ ਨਹੀਂ ਕਰਦੇਗੇ ਜੀ।
ਜੀ।
ਪਰ ਅਸੀਂ ਇੱਕ ਗੱਲ ਇਹਦੇ ਨਾਲ ਕਹਿੰਦੇ ਆ, ਵੋਟ ਪਾਉਣਾ ਆਪਦਾ ਸੰਵਿਧਾਨਿਕ ਹੱਕ ਆ।
ਜੀ।
ਜਿੱਥੇ ਤੁਸੀਂ ਵੋਟ ਪਾਉਣੀ ਤੁਹਾਡਾ ਜੀ ਕਰਦਾ ਵੋਟ ਜ਼ਰੂਰ ਪਾਓ, ਉਹ ਆਪਣੇ ਸੰਵਿਧਾਨ ਸੰਵਿਧਾਨਿਕ ਹੱਕ ਆ।
ਜੀ ਜੀ।
ਪਰ ਅਸੀਂ ਮੋਰਚੇ ਵੱਲੋਂ, ਕਿਉਂਕਿ ਮੋਰਚੇ ਵੱਲੋਂ ਅਸੀਂ ਸਾਰੇ ਹੀ ਸਿਆਸੀ ਲੀਡਰਾਂ ਦਾ ਜਾਂ ਸਾਡੇ ਵੱਲੋਂ ਜੀ ਕੋਈ
ਮਤਲਬ ਤੁਹਾਡੇ ਵੱਲੋਂ ਕੋਈ ਸੁਨੇਹਾ ਨਹੀਂ ਵੀ ਤੋਂ ਜਿੰਨੇ ਵੀ ਮੋਰਚੇ ਲੋਕ ਸ਼ਾਮਲ ਰਹੇ ਨੇ ਸਭ ਆਪਣੀ ਮਰਜ਼ੀ ਨਾਲ ਪਾ ਸਕਦੇ?
ਆਪਣੀ ਮਰਜ਼ੀ ਨਾਲ ਪਾਉਣ, ਪਰ ਸਾਡੇ ਅਸੀਂ ਉਹਦੇ ਨਾਲ ਇੱਕ ਕਹਿ ਦਿੰਦੇ ਵੀ ਜਿਹੜੇ ਸਿਆਸੀ ਇਹ ਪਾਰਟੀਆਂ ਨੇ ਉਹ ਸਾਡੇ ਮੋਰਚੇ ਦੇ ਨਾਮ ਤੇ ਕੋਈ ਆਪਦੀ ਤੁਸੀਂ ਰੋਟੀਆਂ ਨਾ ਸੇਕਣ ਜਾਂ ਆਪਣੇ ਆਪ ਨੂੰ ਤੁਸੀਂ ਨਾ ਮਤਲਬ, ਕਿਉਂਕਿ ਤੁਸੀਂ ਪਹਿਲਾਂ ਨਹੀਂ ਸਾਡੇ ਨਾਲ, ਜਿਹੜੇ ਸਾਡੇ ਨਹੀਂ ਮੋਰਚੇ ਤੇ ਆਏ ਉਹ ਸਾਡੇ ਸਿਆਸੀ ਮੋਰਚੇ ਦੇ ਜਿਹੜੇ ਅੱਜ ਤੱਕ ਨਹੀਂ ਆਏਗੇ ਉਹ ਸਾਡੇ ਰੋਟੀਆਂ ਵੀ ਨਾ ਸੇਕਣ।
ਜੀ ਜੀ ਜੀ। ਤੇ ਬਈ ਤੁਸੀਂ ਜਿਵੇਂ ਕਿ ਪੂਰਾ ਟੈਕਨੀਕਲ ਪੱਖ ਵੀ ਦੇਖ ਰਹੇ ਹੋ, ਤਰੀਕਾ ਤੇ ਜਾ ਰਹੇ ਹੋ, ਐਨਜੀਟੀ ਦੇ ਵਿੱਚ ਤਾਂ ਮੈਨੂੰ ਲੱਗਦਾ ਬਹੁਤ ਸਟਰੋਂਗ ਹੋਊਗਾ, ਕਿਉਂਕਿ ਐਨਜੀਟੀ ਤਾਂ ਕਈ ਵਾਰ ਦੇਖਿਆ ਕਾਫੀ ਸਖਤ ਹੁੰਦੀ ਆ।
ਜੀ ਜੀ।
ਸੋ ਕੀ ਲੱਗਦਾ ਵੀ ਕਦੋਂ ਤੱਕ ਜਿਹੜਾ ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਮਿਲ ਸਕਦਾ, ਕਿੰਨਾ ਕੁ ਮੋਰਚਾ ਚੱਲ ਸਕਦਾ ਹੋਰ?
ਆ ਬਾਈ ਜੀ, ਪਹਿਲੀ ਗੱਲ ਤਾਂ ਜੀ ਸਰਕਾਰ ਚਾਵੇ ਤਾਂ ਮੋਰਚਾ ਅੱਜ ਹੀ ਫਤਿਹ ਹੋ ਜਾਵੇ।
ਹੂੰ
ਸਰਕਾਰ ਬੇਨੀਤੀ ਹੋਈ ਆ, ਸਰਕਾਰ ਤੇ ਕੋਈ ਵੀ ਐਡਵੋਕੇਟ ਜਨਰਲ, ਕੋਈ ਵੀ ਵਕੀਲ ਇਹਨਾਂ ਦਾ ਪੱਖ ਨਹੀਂ ਰੱਖ ਰਿਹਾ। ਸਰਕਾਰ ਕਵੇ ਵੀ ਆਹ ਇਹਨਾਂ ਨੇ ਕੀਤੀਆਂ ਗਲਤੀਆਂ ਤੇ ਐਨਜੀਟੀ ਉਹਨਾਂ ਨੂੰ ਡੰਡ ਲਾਵੇ ਤੇ ਮੋਰਚਾ ਅੱਜ ਹੀ ਫੈਕਟਰੀ ਪੱਟੀ ਜਾਊਗੀ ਤੇ ਅੱਜ ਹੀ ਸਾਡਾ ਮੋਰਚਾ ਸਮਾਪਤ ਹੁੰਦਾ।
ਜੀ
ਪਰ ਅਸੀਂ ਆਪਣੇ ਪੱਖ ਜੋ ਸਾਨੂੰ ਲੱਗ ਰਿਹਾ ਵੀ ਅਸੀਂ ਬਹੁਤ ਸਟਰੋਂਗ ਤਰੀਕੇ ਨਾਲ ਪੱਖ ਰੱਖ ਰਹੇ ਹਾਂ, ਉਹਦੇ ਵਿੱਚ ਸਾਡਾ ਸੰਯੋਗ ਪੀਐਸਸੀ ਮੱਤੇਵਾੜਾ ਦੇ ਰਹੀ ਆ ਬਹੁਤ ਸਾਡੇ ਨਾਲ।
ਜੀ
ਅਸੀਂ ਉਹਨਾਂ ਦੇ ਵੀ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਨੇ ਤੇ ਬੜੇ ਅਸੀਂ ਵਧੀਆ ਤਰੀਕੇ ਨਾਲ ਆਪਦਾ ਪੱਖ ਰੱਖੀ ਜਾਂਦੇ ਹਾਂ।
ਹੂੰ
ਬਾਬੇ ਦੀ ਕਿਰਪਾ ਦੇ ਨਾਲ ਮੋਰਚਾ ਜਲਦੀ ਹੀ ਫਤਿਹ ਹੋਊਗਾ, ਕੋਈ ਫੈਸਲਾ ਆਊਗਾ। ਪਰ ਅਸੀਂ ਨਾਲ ਨਾਲ ਇਹ ਵੀ ਕਹਿੰਦੇ ਹਾਂ ਜੇ ਪੰਜਾਬ ਸਰਕਾਰ ਚਾਹੁੰਦੀ ਆ, ਜੇ ਪੰਜਾਬ ਸਰਕਾਰ ਬੇਨੀਤੀ ਨਾ ਹੋਵੇ ਤੇ ਅੱਜ ਹੀ ਸਾਡਾ ਮੋਰਚਾ ਫਤਿਹ ਹੁੰਦਾ।
ਹੂੰ
ਇਹ ਭਗਵੰਤ ਮਾਨ ਸਾਹਿਬ ਜਾਂ ਕੇਜਰੀਵਾਲ ਜਾਂ ਰਾਘਵ ਚੱਡੇ ਹੁਣੀ ਇਹ ਫੈਕਟਰੀ ਇਹ ਬੰਦ ਨਹੀਂ ਹੋਣ ਦਿੰਦੇਗੇ, ਪਰ ਅਸੀਂ ਇਹ ਬੰਦ ਕਰਾ ਕੇ ਹੀ ਹਟਾਂਗੇ ਜੀ।
ਜੀ। ਸੋ ਇਹ ਕੁੱਲ ਮਿਲਾ ਕੇ ਜਿਹੜੀ ਆ ਪੂਰੀ ਅਪਡੇਟ ਜਿਹੜੀ ਬਾਈ ਹੁਣ ਦਿੱਤੀ, ਆਪਾਂ ਬਜ਼ੁਰਗਾਂ ਨਾਲ ਵੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ ਆ ਵੀ ਉਹਨਾਂ ਨੇ ਦੱਸਿਆ ਵੀ ਕੀ ਕਿੰਨੇ ਹਾਲਾਤ ਚੇਂਜ ਹੋਏ ਨੇ। ਸੋ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸੋ ਗੱਲਬਾਤ ਕਰਨ ਲਈ।
ਧੰਨਵਾਦ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ ਜੀ।
ਜੀ ਜੀ, ਸ਼ੁਕਰੀਆ।